ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਵੋ। ਅੱਜ ਦੀ ਸਾਖੀ ਵਿੱਚ ਆਪਾਂ ਤੁਹਾਨੂੰ ਰੂਪ ਤੇ ਬਸੰਤ ਦੀ ਸਾਖੀ ਦੱਸਣ ਜਾ ਰਹੇ ਹਾਂ। ਇੱਕ ਸ਼ਹਿਰ ਵਿੱਚ ਖੜਕ ਸਿੰਘ ਨਾਂ ਦਾ ਇੱਕ ਰਾਜਾ ਰਹਿੰਦਾ ਸੀ। ਉਸ ਰਾਜੇ ਦੇ ਦੋ ਪੁੱਤਰ ਸਨ, ਇੱਕ ਰੂਪ ਅਤੇ ਇੱਕ ਬਸੰਤ। ਉਹਨਾਂ ਦੋਨਾਂ ਭਰਾਵਾਂ ਦਾ ਆਪਸੀ ਵਿੱਚ ਬਹੁਤ ਜ਼ਿਆਦਾ ਪਿਆਰ ਸੀ ਅਤੇ ਉਹ ਬੜੇ ਹੀ ਖੁਸ਼ ਰਹਿੰਦੇ ਸਨ। ਕਾਫੀ ਵੱਡੇ ਹੋ ਗਏ, ਉਹ ਸਾਰਾ ਪਰਿਵਾਰ ਬੜਾ ਖੁਸ਼ ਰਹਿੰਦਾ ਸੀ। ਕਾਫੀ ਸਮੇਂ ਬਾਅਦ ਇੱਕ ਦਿਨ ਉਸ ਰਾਜੇ ਦੀ ਰਾਣੀ ਬਿਮਾਰ ਪੈ ਗਈ। ਤਾਂ ਉਹ ਇੱਕ ਦਿਨ ਆਪਣੇ ਕਮਰੇ ਦੇ ਵਿੱਚ ਸੁੱਤੀ ਪਈ ਸੀ। ਤਾਂ ਸੁੱਤੀ ਪਈ ਕੀ ਦੇਖਦੀ ਹੈ, ਛੱਤ ਦੇ ਵਿੱਚ ਇੱਕ ਆਲ੍ਹਣਾ ਬਣਿਆ ਹੋਇਆ ਸੀ। ਇੱਕ ਚਿੜੀ ਅਤੇ ਇੱਕ ਚਿੜਾ ਰਹਿੰਦੇ ਸਨ ਆਪਣੇ ਨਿੱਕੇ ਨਿੱਕੇ ਬੱਚਿਆਂ ਦੇ ਨਾਲ। ਚਿੜਾ ਅਤੇ ਚਿੜੀ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਚਿੜੀ ਆਪਣੇ ਬੱਚਿਆਂ ਨੂੰ ਚੋਗਾ ਚੁਗ ਕੇ ਲਿਆਉਂਦੀ ਅਤੇ ਉਹਨਾਂ ਨੂੰ ਆਪਣੀ ਚੁੰਝ ਦੇ ਨਾਲ ਖਵਾਉਂਦੀ। ਰਾਣੀ ਇਹ ਸਭ ਕੁਝ ਰੋਜ਼ ਹੀ ਦੇਖਦੀ ਸੀ ਅਤੇ ਦੇਖ ਦੇਖ ਮਨ ਵਿੱਚ ਬਹੁਤ ਖੁਸ਼ ਹੁੰਦੀ ਰਹਿੰਦੀ ਸੀ ਕਿ ਸਾਡੇ ਬੱਚਿਆਂ ਦੇ ਵਾਂਗ ਇਹ ਵੀ ਆਪਣੇ ਬੱਚਿਆਂ ਦੇ ਨਾਲ ਬੜੇ ਖੁਸ਼ ਹਨ। ਇੱਦਾਂ ਟਾਈਮ ਲੰਘਦਾ ਗਿਆ। ਇੱਕ ਦਿਨ ਚਿੜੀ ਬਿਮਾਰ ਹੋ ਗਈ, ਉਹ ਚਿੜੀ ਮਰ ਗਈ। ਤਾਂ ਉਸ ਆਲ੍ਹਣੇ ਦੇ ਵਿੱਚ ਇੱਕ ਚਿੜੀ ਹੋਰ ਆ ਗਈ। ਤਾਂ ਉਸ ਨੇ ਉਹਨਾਂ ਬੱਚਿਆਂ ਨੂੰ ਚੋਗੇ ਦੀ ਬਜਾਏ ਭਖੜਾ ਲਿਆ ਕੇ ਪਾਉਣਾ ਸ਼ੁਰੂ ਕਰ ਦਿੱਤਾ। ਚਿੜੀ ਚਿੜੇ ਨੂੰ ਕੀ ਕਹਿੰਦੀ ਹੈ ਕਿ ਮੇਰੇ ਤੋਂ ਇਹਨਾਂ ਬੱਚਿਆਂ ਨੂੰ ਨਹੀਂ ਪਾਲਿਆ ਜਾਂਦਾ, ਤੁਸੀਂ ਇਹਨਾਂ ਬੱਚਿਆਂ ਨੂੰ ਕਿਸੇ ਹੋਰ ਆਲ੍ਹਣੇ ਵਿੱਚ ਛੱਡ ਆਓ। ਤਾਂ ਚਿੜੇ ਨੇ ਉਸ ਚਿੜੀ ਦੀ ਗੱਲ ਮੰਨ ਕੇ ਉਹਨਾਂ ਬੱਚਿਆਂ ਨੂੰ ਚੁੱਕ ਕੇ ਹੋਰ ਕਿਸੇ ਆਲ੍ਹਣੇ ਦੇ ਵਿੱਚ ਛੱਡ ਆਂਦਾ। ਇਹ ਸਭ ਉਹ ਰਾਣੀ ਦੇਖ ਰਹੀ ਸੀ। ਤਾਂ ਰਾਣੀ ਦੇ ਇਹ ਸਭ ਦੇਖ ਕੇ ਬੜੀ ਪਰੇਸ਼ਾਨ ਹੋਈ, ਸੋਚਣ ਲੱਗ ਪਈ ਕਿ ਮੈਂ ਵੀ ਬਿਮਾਰ ਰਹਿੰਦੀ ਹਾਂ, ਅਗਰ ਮੈਨੂੰ ਕੁਛ ਹੋ ਗਿਆ ਤਾਂ ਮੇਰੇ ਰੂਪ ਤੇ ਬਸੰਤ ਦਾ ਕੀ ਹੋਵੇਗਾ, ਉਹਨਾਂ ਦਾ ਕੀ ਬਣੇਗਾ, ਕਿਤੇ ਉਹਨਾਂ ਨਾਲ ਵੀ ਚਿੜੀ ਦੇ ਬੱਚਿਆਂ ਵਾਲੀ ਨਾ ਹੋ ਜਾਵੇ। ਇਹ ਸਭ ਸੋਚਦਿਆਂ ਸੋਚਦਿਆਂ ਰਾਣੀ ਨੇ ਇੱਕ ਦਿਨ ਰਾਜੇ ਨੂੰ ਆਪਣੇ ਕੋਲ ਬੁਲਾਇਆ ਅਤੇ ਕਹਿਣ ਲੱਗੀ, ਮੈਂ ਬਿਮਾਰ ਰਹਿੰਦੀ ਹਾਂ ਅਤੇ ਮੇਰਾ ਸਮਾਂ ਬਹੁਤ ਘੱਟ ਰਹਿ ਗਿਆ ਹੈ। ਮੇਰਾ ਇਹ ਨਹੀਂ ਪਤਾ ਵੀ ਮੈਨੂੰ ਕਦੋਂ ਮੌਤ ਆ ਜਾਵੇ। ਤਾਂ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਦੂਸਰਾ ਵਿਆਹ ਨਾ ਕਰਵਾਇਓ। ਜੇ ਤੁਸੀਂ ਦੂਸਰਾ ਵਿਆਹ ਕਰਵਾ ਲਿਆ ਤਾਂ ਆਪਣੇ ਰੂਪ ਤੇ ਬਸੰਤ ਦਾ ਰੂਪ ਤੇ ਬਸੰਤ ਦੀ ਜ਼ਿੰਦਗੀ ਦੂਭਰ ਹੋ ਜਾਵੇਗੀ। ਰਾਜਾ ਇਹ ਗੱਲ ਸੁਣ ਕੇ ਰਾਣੀ ਨੂੰ ਕਹਿਣ ਲੱਗਾ, ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ, ਕਿਉਂ ਇੱਦਾਂ ਦੀਆਂ ਗੱਲਾਂ ਕਰ ਰਹੀ ਹੈ? ਤੈਨੂੰ ਕੁਝ ਨਹੀਂ ਹੋਵੇਗਾ, ਰਾਣੀ ਫਿਰ ਦੁਬਾਰਾ ਰਾਜਾ ਨੂੰ ਕਹਿਣ ਲੱਗੀ, ਨਹੀਂ ਰਾਜਾ ਜੀ, ਮੈਂ ਇਹ ਸੱਚ ਕਹਿ ਰਹੀ ਹਾਂ ਕਿ ਮੇਰਾ ਕੁਝ ਨਹੀਂ ਪਤਾ, ਤੁਸੀਂ ਦੂਸਰਾ ਵਿਆਹ ਨਾ ਕਰਵਾਇਓ। ਤਾਂ ਰਾਜਾ ਉਹਨੂੰ ਕਹਿਣ ਲੱਗਾ, ਸੱਤ ਬਚਨ ਰਾਣੀ, ਜੇ ਅਗਰ ਤੂੰ ਕਹਿੰਦੀ ਹੈ ਕਿ ਮੈਂ ਦੂਸਰਾ ਵਿਆਹ ਨਾ ਕਰਵਾਵਾਂ, ਮੈਂ ਇਹ ਵਿਆਹ ਬਿਲਕੁਲ ਨਹੀਂ ਕਰਵਾਵਾਂਗਾ। ਕੁਝ ਸਮਾਂ ਬੀਤਿਆ ਤਾਂ ਰਾਣੀ ਦੀ ਮੌਤ ਹੋ ਗਈ। ਕਾਫੀ ਦਿਨ ਬੀਤ ਗਏ ਤੇ ਬੀਤਣ ਤੋਂ ਬਾਅਦ ਨੇੜੇ ਤੇੜੇ ਦੇ ਲੋਕ ਸਾਕ ਸੰਬੰਧੀ ਰਾਜੇ ਨੂੰ ਕਹਿਣ ਲੱਗੇ ਕਿ ਰਾਜਾ ਜੀ, ਤੁਸੀਂ ਆਪਣਾ ਦੂਸਰਾ ਵਿਆਹ ਕਰਵਾ ਲਵੋ, ਕਿਉਂਕਿ ਇਹ ਜ਼ਿੰਦਗੀ ਬਹੁਤ ਲੰਮੀ ਹੈ, ਤਾਂ ਇਸ ਨੂੰ ਇਕੱਲਿਆਂ ਕੱਟਣਾ ਅਤੇ ਬੱਚਿਆਂ ਨੂੰ ਸੰਭਾਲਣਾ ਬਹੁਤ ਮੁਸ਼ਕਿਲ ਹੈ, ਇਸ ਲਈ ਤੁਸੀਂ ਦੂਸਰਾ ਵਿਆਹ ਕਰਵਾਵੋ। ਪਰ ਰਾਜਾ ਕਹਿਣ ਲੱਗਾ, ਨਹੀਂ, ਮੈਂ ਆਪਣੀ ਰਾਣੀ ਨਾਲ ਵਾਅਦਾ ਕੀਤਾ ਸੀ ਕਿ ਮੈਂ ਦੂਸਰਾ ਵਿਆਹ ਨਹੀਂ ਕਰਵਾਵਾਂਗਾ। ਸਾਕ ਸੰਬੰਧੀਆਂ, ਰਿਸ਼ਤੇਦਾਰਾਂ ਦੇ ਕਹਿਣ ਤੇ, ਬਹੁਤ ਜ਼ਿਆਦਾ ਪ੍ਰੈਸ਼ਰ ਪਾਉਣ ਤੇ ਰਾਜੇ ਨੇ ਦੂਸਰਾ ਵਿਆਹ ਕਰਵਾ ਲਿਆ। ਰਾਜੇ ਨੇ ਵਿਆਹ ਕਰਵਾ ਲਿਆ ਅਤੇ ਰਾਣੀ ਬਹੁਤ ਸੋਹਣੀ, ਸੁਨੱਖੀ ਤੇ ਰੂਪਮਤੀ ਸੀ। ਇੱਧਰ ਰੂਪ ਤੇ ਬਸੰਤ ਵੀ ਹੁਣ ਜਵਾਨ ਹੋਣ ਲੱਗੇ ਸੀ। ਇਹਨਾਂ ਦੀ ਉਮਰ ਵੀ ਕੋਈ ਸੋਲਾਂ ਸਤਾਰਾਂ ਕੁ ਵਰ੍ਹਿਆਂ ਦੀ ਹੋ ਗਈ ਸੀ। ਰੂਪ ਤੇ ਬਸੰਤ ਰੋਜ਼ ਖੇਡਿਆ ਕਰਦੇ ਸਨ। ਇੱਕ ਦਿਨ ਰੂਪ ਤੇ ਬਸੰਤ ਕ੍ਰਿਕਟ ਖੇਡ ਰਹੇ ਸਨ। ਖੇਡਦਿਆਂ ਖੇਡਦਿਆਂ ਬੋਲ ਮਹਿਲਾਂ ਵਿੱਚ ਚਲੀ ਗਈ। ਜਦੋਂ ਰੂਪ ਬੋਲ ਲੈਣ ਦੇ ਲਈ ਅੰਦਰ ਗਿਆ ਤਾਂ ਰਾਣੀ ਉਸ ਨੂੰ ਸੋਹਣਾ ਸੁਨੱਖਾ ਜਵਾਨ ਦੇਖ ਕੇ ਰਾਣੀ ਦਾ ਮਨ ਬੇਈਮਾਨ ਹੋ ਗਿਆ। ਉਹ ਰੂਪ ਨੂੰ ਕਹਿਣ ਲੱਗੀ, ਰੂਪ, ਤੁਸੀਂ ਮੇਰੇ ਨਾਲ ਵਿਆਹ ਕਰਵਾ ਲਵੋ। ਰੂਪ ਕਹਿਣ ਲੱਗਾ, ਨਹੀਂ ਮਾਤਾ, ਤੁਸੀਂ ਤਾਂ ਮੇਰੇ ਮਾਂ ਸਮਾਨ ਹੋ, ਇਹ ਕਿੱਦਾਂ ਕਰ ਸਕਦਾ ਹਾਂ? ਰਾਣੀ ਦੇ ਪੈਰੀਂ ਹੱਥ ਲਾ ਕੇ ਉੱਥੋਂ ਵਾਪਸ ਚਲਿਆ ਆਇਆ ਤੇ ਇੱਧਰ ਹੁਣ ਰਾਣੀ ਨੂੰ ਇਸ ਗੱਲ ਤੇ ਬੜਾ ਗੁੱਸਾ ਆਇਆ ਕਿ ਰੂਪ ਨੇ ਉਸ ਦੀ ਗੱਲ ਨਹੀਂ ਮੰਨੀ, ਉਸ ਨੇ ਅਪਮਾਨ ਕਰ ਦਿੱਤਾ ਹੈ। ਰਾਣੀ ਨੇ ਰੂਪ ਦੀ ਬੋਲ ਸੀ ਉਹ ਲੁਕੋ ਲਈ ਅਤੇ ਸ਼ਾਮ ਨੂੰ ਜਦੋਂ ਰਾਜਾ ਆਇਆ ਤਾਂ ਰਾਜੇ ਦੇ ਆਉਣ ਵੇਲੇ ਉਸਨੇ ਅਤੇ ਆਪਣੇ ਕੱਪੜੇ ਪਾੜ ਲਏ ਤੇ ਸਿਰ ਦੇ ਵਾਲ ਖਿਲਾਰ ਕੇ ਬੈਠ ਗਈ। ਜਦੋਂ ਰਾਜਾ ਵਾਪਸ ਆਇਆ, ਰਾਜੇ ਨੂੰ ਕਹਿਣ ਲੱਗੀ ਕਿ ਰਾਜਾ ਜੀ, ਤੁਹਾਡੇ ਪੁੱਤਰ ਰੂਪ ਨੇ ਅੱਜ ਮੇਰੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਹੈ ਅਤੇ ਮੈਨੂੰ ਬੁਰੀ ਨਜ਼ਰ ਨਾਲ ਵੇਖਿਆ ਹੈ। ਮੈਂ ਤਾਂ ਉਸਦੀ ਮਾਵਾਂ ਮਾਂ ਦੇ ਸਮਾਨ ਹਾਂ, ਪਰ ਉਸਨੇ ਇਹ ਚੰਗਾ ਨਹੀਂ ਕੀਤਾ। ਰਾਜਾ ਰਾਣੀ ਦੀ ਇਹ ਗੱਲ ਸੁਣ ਕੇ ਬੜਾ ਪਰੇਸ਼ਾਨ ਹੋਇਆ, ਹੈਰਾਨ ਹੋ ਗਿਆ, ਗੁੱਸੇ ਵਿੱਚ ਆ ਗਿਆ ਤੇ ਰਾਜੇ ਨੇ ਆਪਣੇ ਦਰਬਾਰ ਦੇ ਵਿੱਚ ਰੂਪ ਨੂੰ ਬੁਲਾ ਲਿਆ। ਰਾਜੇ ਨੇ ਜਦੋਂ ਰੂਪ ਨੂੰ ਦਰਬਾਰ ਵਿੱਚ ਬੁਲਾਇਆ ਤਾਂ ਸਾਰੇ ਲੋਕ ਕਹਿਣ ਲੱਗੇ, ਨਹੀਂ ਰਾਜਾ ਜੀ, ਇਹ ਨਹੀਂ ਹੋ ਸਕਦਾ, ਰੂਪ ਕਦੀ ਵੀ ਇੱਦਾਂ ਨਹੀਂ ਕਰ ਸਕਦਾ, ਇਹ ਕੋਈ ਭੁਲੇਖਾ ਹੈ, ਕੋਈ ਗਲਤਫਹਿਮੀ ਹੋ ਗਈ ਹੈ। ਤਾਂ ਰਾਜਾ ਨਾ ਮੰਨਿਆ। ਰਾਜੇ ਨੇ ਰਾਣੀ ਨੂੰ ਦਰਬਾਰ ਵਿੱਚ ਬੁਲਾ ਲਿਆ ਅਤੇ ਕਹਿਣ ਲੱਗਾ, ਤੁਸੀਂ ਕੀ ਚਾਹੁੰਦੇ ਹੋ? ਤਾਂ ਰਾਣੀ ਕਹਿਣ ਲੱਗੀ, ਮੈਂ ਇਹ ਚਾਹੁੰਦੀ ਹਾਂ ਕਿ ਰੂਪ ਨੂੰ ਦੇਸ ਨਿਕਾਲਾ ਦਿੱਤਾ ਜਾਵੇ। ਤਾਂ ਰਾਣੀ ਦੀ ਇਹ ਗੱਲ ਸੁਣ ਕੇ ਰਾਜੇ ਨੇ ਰੂਪ ਨੂੰ ਦੇਸ ਨਿਕਾਲਾ ਦੇ ਦਿੱਤਾ। ਤਾਂ ਜਦੋਂ ਰੂਪ ਉੱਥੋਂ ਜਾਣ ਲੱਗਾ ਤਾਂ ਬਸੰਤ ਕਹਿੰਦਾ, ਨਹੀਂ ਵੀਰ, ਅੱਜ ਤੇਰੇ ਨਾਲ ਇਹ ਕੁਝ ਹੋਇਆ ਤੇ ਕੱਲ੍ਹ ਮੇਰੇ ਨਾਲ ਵੀ ਹੋਵੇਗਾ, ਮੈਂ ਵੀ ਤੇਰੇ ਨਾਲ ਹੀ ਚੱਲਾਂਗਾ। ਤਾਂ ਉੱਥੋਂ ਦੋਨੇ ਭਰਾ ਉੱਥੋਂ ਤੁਰ ਪੈਂਦੇ ਹਨ। ਚਲਦੇ ਚਲਦੇ ਰਸਤੇ ਦੇ ਵਿੱਚ ਉਹਨਾਂ ਨੂੰ ਰਾਤ ਪੈ ਗਈ। ਇੱਕ ਦੂਸਰੇ ਨੂੰ ਕਹਿੰਦੇ ਹਨ, ਰੂਪ ਬਸੰਤ ਨੂੰ ਕਹਿਣ ਲੱਗਾ ਕਿ ਵੀਰ, ਪਹਿਲਾਂ ਮੈਂ ਸੌਂ ਜਾਂਦਾ ਹਾਂ, ਕੁਝ ਦੇਰ ਬਾਅਦ ਤੂੰ ਉੱਠ ਜਾਵੀਂ, ਮੈਂ ਸੌਂ ਜਾਵਾਂਗਾ। ਦੋਨੋਂ ਜਣਿਆਂ ਨੇ ਵਾਰੀ-ਵਾਰੀ ਰਾਖੀ ਰੱਖੀ ਅਤੇ ਪਹਿਰਾ ਦਿੱਤਾ। ਤਾਂ ਕੁਝ ਦੇਰ ਬਾਅਦ ਉਹਨਾਂ ਦੋਨਾਂ ਭਰਾਵਾਂ ਨੂੰ ਨੀਂਦ ਆ ਜਾਂਦੀ ਹੈ। ਤਾਂ ਜਦੋਂ ਉਹਨਾਂ ਨੂੰ ਨੀਂਦ ਆ ਜਾਂਦੀ ਹੈ ਤਾਂ ਬਸੰਤ ਨੂੰ ਇੱਕ ਸੱਪ ਡੱਸ ਜਾਂਦਾ ਹੈ ਤੇ ਬਸੰਤ ਦੀ ਮੌਤ ਹੋ ਜਾਂਦੀ ਹੈ। ਜਦੋਂ ਰੂਪ ਨੂੰ ਜਾਗ ਆਈ ਤਾਂ ਰੂਪ ਨੇ ਇਹ ਸਭ ਦੇਖਿਆ ਤਾਂ ਉਹ ਬੜਾ ਪਰੇਸ਼ਾਨ ਹੋਇਆ, ਰੋਣ ਲੱਗ ਗਿਆ ਕਿ ਰੱਬਾ, ਇਹ ਤੂੰ ਮੇਰੇ ਨਾਲ ਕੀ ਕੀਤਾ ਹੈ? ਪਹਿਲਾਂ ਤਾਂ ਮੇਰੇ ਤੋਂ ਮੇਰੀ ਮਾਂ ਖੋਹ ਲਈ ਅਤੇ ਫਿਰ ਰਾਜ ਦਰਬਾਰ ਖੋਹ ਲਿਆ, ਹੁਣ ਮੇਰੇ ਤੋਂ ਮੇਰਾ ਭਰਾ ਵੀ ਖੋਹ ਲਿਆ ਹੈ। ਮੈਂ ਤੇਰਾ ਕੀ ਮਾੜਾ ਕੀਤਾ ਸੀ? ਰੂਪ ਉੱਥੋਂ ਬਸੰਤ ਦੇ ਲਈ ਕਫ਼ਨ ਲੈਣ ਲਈ ਬਾਜ਼ਾਰ ਚਲਿਆ ਜਾਂਦਾ ਹੈ। ਗੱਲਾਂ ਕਰਦਾ ਕਰਦਾ ਬਸੰਤ ਰੂਪ ਮਨ ਵਿੱਚ ਸੋਚਦਾ ਹੈ ਕਿ ਮੈਂ ਆਪਣੇ ਭਰਾ ਦਾ ਸੰਸਕਾਰ ਕਰਨਾ ਹੈ, ਮੈਂ ਇਸ ਲਈ ਕਫ਼ਨ ਲੈ ਕੇ ਆਵਾਂ। ਤਾਂ ਉਹ ਚੱਲਦਾ ਚੱਲਦਾ ਇੱਕ ਸ਼ਹਿਰ ਵਿੱਚ ਚਲਿਆ ਜਾਂਦਾ ਹੈ ਤੇ ਜਦੋਂ ਉਹ ਸ਼ਹਿਰ ਵਿੱਚ ਪਹੁੰਚਦਾ ਹੈ ਤਾਂ ਉਸ ਸ਼ਹਿਰ ਦਾ ਰਾਜਾ ਅਕਾਲ ਚਲਾਣਾ ਕਰ ਜਾਂਦਾ ਹੈ ਤੇ ਉਸ ਰਾਜੇ ਦੀ ਕੋਈ ਔਲਾਦ ਨਹੀਂ ਹੁੰਦੀ। ਉਸਨੇ ਇਹ ਸ਼ਰਤ ਰੱਖੀ ਹੋਈ ਸੀ ਕਿ ਜੋ ਵੀ ਇਸ ਗੇਟ ਦੇ ਉੱਤੇ ਸਭ ਤੋਂ ਪਹਿਲਾਂ ਲੰਘੇਗਾ, ਇਹ ਰਾਜ ਦਰਬਾਰ ਸਾਰਾ ਕੁਛ ਉਸਦਾ ਹੀ ਹੋਵੇਗਾ। ਤਾਂ ਰੂਪ ਜਦੋਂ ਉਸ ਗੇਟ ਵਿੱਚੋਂ ਦੀ ਲੰਘ ਜਾਂਦਾ ਹੈ, ਜਾਣੇ ਅਣਜਾਣੇ ਵਿੱਚ ਹੀ ਲੰਘ ਜਾਂਦਾ ਹੈ, ਤਾਂ ਉੱਥੋਂ ਦੇ ਲੋਕਾਂ ਨੇ ਉਸ ਨੂੰ ਉਹ ਰਾਜ ਭਾਗ ਸੌਂਪ ਦਿੱਤਾ ਅਤੇ ਉਸ ਰਾਜੇ ਦਾ ਸੰਸਕਾਰ ਕਰਨ ਲਈ ਕਿਹਾ। ਤੇ ਰੂਪ ਉਹਨਾਂ ਨੂੰ ਕਹਿਣ ਲੱਗਾ, ਪਹਿਲਾਂ ਮੈਂ ਆਪਣੇ ਮੇਰਾ ਭਰਾ ਅਕਾਲ ਚਲਾਣਾ ਕਰ ਗਿਆ ਹੈ, ਮੈਂ ਉਸ ਦਾ ਸੰਸਕਾਰ ਕਰਨ ਲਈ ਇੱਥੋਂ ਕਫ਼ਨ ਲੈਣ ਲਈ ਆਇਆ ਹਾਂ। ਤਾਂ ਉੱਥੋਂ ਦੇ ਲੋਕ ਕਹਿਣ ਲੱਗੇ, ਪਹਿਲਾਂ ਆਪਾਂ ਇਸ ਰਾਜੇ ਦਾ ਸੰਸਕਾਰ ਕਰ ਲਈਏ ਤੇ ਫਿਰ ਅਸੀਂ ਤੇਰੇ ਨਾਲ ਚੱਲਾਂਗੇ।
ਇਹ ਸਾਖੀ ਤੁਸੀਂ ਪੂਰੀ ਸੁਣ ਅਗਰ ਜੇ ਜੇ ਤੁਸੀਂ ਇਹ ਸਾਖੀ ਪੂਰੀ ਸੁਣਨੀ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।